ਹੈ, ਔਰਤ ਦੀ ਸਰਦਾਰੀ ਆਪਣੇ ਮਰਦ ਨਾਲ, ਮਰਦ ਦੀ ਸਰਦਾਰੀ ਆਪਣੀ ਔਰਤ ਨਾਲ। ਜਿੰਨਾ ਚਿਰ ਦੋਵੇਂ ਇੱਕ ਦੂਜੇ ਕੋਲ ਨੇ, ਕਦਰ ਕਰੇ ਨਾ ਕਰੇ ਵੱਖਰੀ ਗੱਲ ਹੈ, ਪਰ ਜਿੱਦਣ ਦੋਵਾਂ ਚੋਂ ਇੱਕ ਹੋਇਆ ਜਾਂ ਨਾ ਹੋਇਆ, ਪਤਾ ਫੇਰ ਲੱਗਣਾ ਦੁਨੀਆ ਕਿੱਦਾਂ ਨਿਕਲਦੀ ਹੈ। ਘਰ ਬਣਾਉਣੇ ਬੜੇ ਸੌਖੇ, ਮਹਿਲ ਮਾੜੀਆਂ ਬਣਾਉਣੀਆਂ ਬੜੀਆਂ ਸੌਖੀਆਂ, ਕੋਠੀਆਂ ਬਣ ਜਾਂਦੀਆਂ ਨੇ, ਪਰ ਇੱਕ ਘਰ ਬਣਾਉਣਾ ਸਾਰੀ ਉਮਰ ਬੰਦੇ ਦਾ ਜ਼ੋਰ ਲੱਗ ਜਾਂਦਾ, ਕਿਉਂਕਿ ਘਰ ਬਣਦਾ ਘਰ ਦੇ ਜੀਆਂ ਨਾਲ, ਖਾਸ ਤੌਰ ਤੇ ਮੀਆਂ ਬੀਬੀ ਦੇ ਸਤਿਕਾਰ ਤੇ ਪਿਆਰ ਨਾਲ। ਜਿਸ ਘਰ ਵਿੱਚ ਇੱਕ ਦੂਜੇ ਨੂੰ ਸਮਝਣ ਦੀ ਪ੍ਰਵਿਰਤੀ ਆ, ਜਿਸ ਘਰ ਵਿੱਚ ਦੋਵਾਂ ਜੀਆਂ ਦੀ ਆਪਸੀ ਕਦਰ ਆ, ਉਹ ਘਰ ਛੋਟਾ ਵੀ ਮਹੱਲ ਤੋਂ ਸੋਹਣਾ ਲੱਗੂਗਾ। ਜੇ ਘਰ ਬਹੁਤ ਵੱਡਾ ਏ ਤੇ ਆਪਸ ਵਿੱਚ ਨਹੀਂ ਬਣਦੀ, ਖਾਸ ਤੌਰ ਤੇ ਮੀਆਂ ਬੀਵੀ ਦੀ, ਉਹਦੇ ਤੋਂ ਵੱਡਾ ਨਰਕ ਦੁਨੀਆ ਤੇ ਕਿਤੇ ਨਹੀਂ ਹੈਗਾ। ਸਭ ਤੋਂ ਵੱਡਾ ਕੁੰਭੀ ਨਰਕ ਆ ਜਿਸ ਘਰ ਦੇ ਵਿੱਚ ਆਪਸੀ ਪ੍ਰੇਮ ਨਹੀਂ ਹੈਗਾ। ਮਹਾਰਾਣੀ ਜਿੰਦਾ ਨੇ ਆਪਣੇ ਪੁੱਤ ਨੂੰ ਘੁੱਟ ਕੇ ਛਾਤੀ ਨਾਲ ਲਾ ਕੇ ਆਖਿਆ, ਜਿੰਦਾ ਕੋਈ ਨਹੀਂ, ਤੇਰਾ ਸਰਦਾਰ ਦੁਨੀਆ ਤੋਂ ਚਲਾ ਗਿਆ, ਪੁੱਤ ਦਾ ਮੂੰਹ ਵੇਖ ਵੇਖ ਕੇ ਜ਼ਿੰਦਗੀ ਕੱਢ ਲਈ, ਫਿਰ ਹੋਰ ਕੀ ਕਰ ਸਕਦੀ ਸੀ। ਇਸ ਤੋਂ ਬਾਅਦ ਆ ਸਿੱਖ ਰਾਜ ਦੇ ਜਾਣ ਦਾ ਦੌਰ ਸ਼ੁਰੂ ਹੋਇਆ। ਮੈਂ ਉਹ ਇੱਕ ਪੁਆਇੰਟ ਵੀ ਨਹੀਂ ਛੇੜਨਾ ਤੁਹਾਡੇ ਸਾਹਮਣੇ। ਡੋਗਰਿਆਂ ਨੇ ਕਿੱਦਾਂ ਖੜਕ ਸਿੰਘ ਮਾਰਨਾ, ਕਿੱਦਾਂ ਸ਼ੇਰ ਸਿੰਘ ਮਾਰਨਾ, ਕਿੱਦਾਂ ਮਹਾਰਾਣੀ ਚੰਦ ਕੌਰਾਂ ਮਾਰਨੀ ਆ, ਕਿੱਦਾਂ ਬੀਬੀ ਨਾਨਕੀ ਨੂੰ ਜ਼ਹਿਰ ਦੇ ਕੇ ਮਾਰਨਾ। ਏਦਾਂ ਕਹਿ ਲਓ ਕਿ ਪੂਰੇ ਛੇਆਂ ਸਾਲਾਂ ਬਾਅਦ ਮਹਾਰਾਣੀ ਜਿੰਦਾਂ ਦਾ ਪੁੱਤ ਦਲੀਪ ਸਿੰਘ ਛੇਆਂ ਸਾਲਾਂ ਦੀ ਉਮਰ 'ਚ ਪੰਜਾਬ ਦਾ ਮਹਾਰਾਜਾ ਬਣਿਆ। ਮਹਾਰਾਣੀ ਜਿੰਦਾਂ ਦਾ ਬਿਲਕੁਲ ਜੀ ਨਹੀਂ ਸੀ ਕਰਦਾ ਉਹਦਾ ਪੁੱਤ ਪੰਜਾਬ ਦਾ ਬਾਦਸ਼ਾਹ ਬਣੇ, ਕਿਉਂਕਿ ਉਹਨੇ ਪਹਿਲਿਆਂ ਦਾ ਹਸ਼ਰ ਵੇਖ ਲਿਆ ਸੀ। ਇਧਰੋਂ ਅਜੇ ਬਾਦਸ਼ਾਹ ਬਣਾਉਂਦੇ ਸੀ, ਦੂਜੇ ਦਿਨ ਕਤਲ ਕੀਤਾ ਜਾਂਦਾ ਸੀ। ਇਧਰੋਂ ਅਜੇ ਬਾਦਸ਼ਾਹ ਬਣਦਾ ਸੀ, ਦੂਜੇ ਦਿਨ ਬੰਦਾ ਕਤਲ ਕੀਤਾ ਜਾਂਦਾ ਸੀ। ਜਿੰਦਾਂ ਨੇ ਆਖਣਾ, ਜਿੰਦਾ ਇਹਨਾਂ ਨੇ ਪੁੱਤ ਤੇਰਾ ਮਾਰ ਦੇਣਾ ਵਾ, ਇਹ ਤਖਤ ਤੇ ਬਿਠਾਉਣ ਤੇ ਲੱਗੇ ਆ, ਜਿਹੜੇ ਵੱਡਿਆਂ ਦੇ ਨਹੀਂ ਹੋਏ ਤੇਰੇ ਪੁੱਤ ਦੇ ਕਿੰਨੇ ਕੁ ਹੋਣਗੇ, ਤੇਰਾ ਪੁੱਤ ਤੇ ਹੈ ਹੀ ਬੜਾ ਮਾਸੂਮ। ਮਹਾਰਾਣੀ ਜਿੰਦਾਂ ਦੀ ਕੋਈ ਨਾ ਚੱਲੀ, ਉਹਦੀ ਗੋਦ ਵਿੱਚ ਉਹਦਾ ਪੁੱਤ ਖੋਹ ਕੇ ਖੜਿਆ ਗਿਆ, ਉਹਨੂੰ ਪੰਜਾਬ ਦਾ ਤਖਤ ਦਿੱਤਾ ਗਿਆ, ਪੰਜਾਬ ਦਾ ਬਾਦਸ਼ਾਹ ਬਣਾਇਆ ਗਿਆ। ਮਹਾਰਾਣੀ ਜਿੰਦਾਂ ਦਾ ਅੰਦਰੋਂ ਅੰਦਰੀ ਦਿਲ ਡਰਨ ਲੱਗਾ। ਸਾਲ ਚੜਿਆ ਸੰਨ ਅਠਾਰਾਂ ਸੌ ਛਿਆਲੀ, ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਆਓ ਦਰਿਆ ਸਤਲੁਜ ਦੇ ਕੰਢੇ ਉੱਤੇ ਇੱਕ ਪਿੰਡ ਪੈਂਦਾ ਵਾ ਸਭਰਾਵਾਂ, ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹੀਦੀ ਹੁੰਦੀ ਆ। ਇਧਰੋਂ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੁੰਦਾ ਏ ਤੇ ਅੰਗਰੇਜ਼ ਨੇ ਪਹਿਲੀ ਵਾਰ ਦਰਿਆ ਸਤਲੁਜ ਪਾਰ ਕਰਕੇ ਪੰਜਾਬ ਦੀ ਧਰਤੀ ਨੂੰ ਹੜੱਪਣ ਵਾਸਤੇ ਪਹਿਲੀ ਵਾਰੀ ਪੰਜਾਬ ਦੀ ਧਰਤੀ ਤੇ ਪੈਰ ਰੱਖਿਆ। ਪਹਿਲੀ ਵਾਰ ਅੰਗਰੇਜ਼ ਆਇਆ ਲਾਹੌਰ। ਅੰਗਰੇਜ਼ਾਂ ਨੇ ਬਹਿ ਕੇ ਪੰਜਾਬੀਆਂ ਦੇ ਨਾਲ ਕੁਝ ਗੱਲਾਂ ਕੀਤੀਆਂ। ਛੋਟੀ ਜਿਹੀ ਉਮਰ 'ਚ ਕਲਗੀ ਲਾ ਕੇ ਸਾਹਮਣੇ ਮਹਾਰਾਜਾ ਦਲੀਪ ਸਿੰਘ ਬੈਠਾ, ਅੰਗਰੇਜ਼ ਅਫਸਰ ਸਰ ਹੈਨਰੀ ਲਾਰੈਂਸ ਬੋਲਦਾ ਸੀ।
ਉਹ ਕਹਿੰਦਾ ਕਿ ਸਾਡੀ ਤੇ ਸਰਦਾਰਾਂ ਦੀ ਲੜਾਈ ਹੋਈ ਏ, ਇਹਦਾ ਡੇਢ ਕਰੋੜ ਰੁਪਈਆ ਖਰਚਾ ਪੰਜਾਬ ਦੇ ਸਿਰ ਮੜਿਆ ਜਾਊਗਾ। ਜਿਹੜੇ ਅੰਗਰੇਜ਼ ਸ਼ੇਰੇ ਪੰਜਾਬ ਦੇ ਹੁੰਦਿਆਂ ਕਦੀ ਅੱਖ ਚੁੱਕ ਕੇ ਨਹੀਂ ਸੀ ਵੇਖਦੇ, ਅੱਜ ਸ਼ੇਰੇ ਪੰਜਾਬ ਦੁਨੀਆ ਤੇ ਨਹੀਂ ਸੀ ਹੈਗਾ, ਉਹ ਅੰਗਰੇਜ਼ ਲਾਹੌਰ ਬਹਿ ਕੇ ਡੇਢ ਕਰੋੜ ਰੁਪਈਆ ਹਰਜਾਨਾ ਪੰਜਾਬੀਆਂ ਨੂੰ ਪਾਉਣ ਲੱਗਾ ਸੀ। ਫਿਰ ਅੰਗਰੇਜ਼ ਨੂੰ ਪਤਾ ਸੀ ਕਿ ਇਹਨਾਂ ਕੋਲ ਡੇਢ ਕਰੋੜ ਰੁਪਈਆ ਹੈਗਾ ਨਹੀਂ, ਇਹਨਾਂ ਸਾਡਾ ਹਰਜਾਨਾ ਦੇਣਾ ਨਹੀਂ। ਉਹ ਕਹਿੰਦੇ ਸਾਨੂੰ ਪਤਾ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਨਹੀਂ ਆ, ਉਹਦੇ ਇਵਜ਼ ਵਿੱਚ ਜੰਮੂ ਕਸ਼ਮੀਰ ਅਸੀਂ ਲਿਖ ਕੇ ਆਪਣੇ ਹਵਾਲੇ ਕਰ ਲੈਣਾ ਵਾ। ਜਿਹੜਾ ਜੰਮੂ ਕਸ਼ਮੀਰ ਪੰਜਾਬ ਦਾ ਹਿੱਸਾ ਸੀ, ਉਹ ਅੰਗਰੇਜ਼ਾਂ ਨੇ ਲਿਖ ਕੇ ਤੇ ਆਪਣੇ ਕਬਜ਼ੇ 'ਚ ਕਰ ਲਿਆ। ਜੰਮੂ ਕਸ਼ਮੀਰ ਦਾ ਬਾਦਸ਼ਾਹ ਬਣਾਇਆ ਗਿਆ ਗੁਲਾਬ ਸਿੰਘ ਨੂੰ, ਉਹਨੂੰ ਉਹਦਾ ਇਨਾਮ ਦਿੱਤਾ ਗਿਆ। ਅੰਗਰੇਜ਼ਾਂ ਨੂੰ ਜਿਤਾਉਣ ਵਿੱਚ ਦੋ ਬੰਦਿਆਂ ਨੇ ਵੱਡਾ ਯੋਗਦਾਨ ਪਾਇਆ ਸੀ, ਲਾਲ ਸਿੰਘ ਤੇ ਤੇਜਾ ਸਿੰਘ। ਲਾਲ ਸਿੰਘ ਤੇ ਐਲੀਗੇਸ਼ਨ ਲਾ ਕੇ ਅੰਗਰੇਜ਼ਾਂ ਨੇ ਬਾਹਰ ਕੱਢ ਦਿੱਤਾ ਤੇ ਤੇਜਾ ਸਿੰਘ ਨੂੰ ਰਾਜਾ ਬਣਾਉਣ ਲੱਗੇ। ਹੁਣ ਰਾਜਾ ਮਹਾਰਾਣੀ ਜਿੰਦਾਂ ਦੇ ਕੰਨਾਂ 'ਚ ਖਬਰ ਪਈ, ਜਿੰਦਾ ਤੇਰਾ ਪੁੱਤ ਕੱਲਾ ਹੁਣ ਨਾਂ ਦਾ ਬਾਦਸ਼ਾਹ ਰਹਿ ਗਿਆ, ਤੇਰੀ ਪੈਨਸ਼ਨ ਲਾ ਦਿੱਤੀ ਆ ਡੇਢ ਲੱਖ ਰੁਪਈਆ, ਜਿਹੜੀ ਕੋਹੇ ਨੂਰ ਹੀਰੇ ਦੀ ਮਾਲਕ, ਪੰਜਾਬ ਦੀ ਪਟਰਾਣੀ, ਪੰਜਾਬ ਦੀ ਮਹਾਰਾਣੀ, ਸਾਰਾ ਕੁਝ ਉਹਦਾ ਅੱਜ ਗੈਰਾਂ ਦੇ ਵੱਸ ਪਈ। ਅਗਲਿਆਂ ਨੇ ਪਹਿਲੇ ਦਿਨ ਡੇਢ ਲੱਖ ਰੁਪਈਆ ਪੈਨਸ਼ਨ ਲਾਈ ਮਹਾਰਾਣੀ ਜਿੰਦਾਂ ਦੀ ਵੀ ਆਹ ਪੈਨਸ਼ਨ ਮਿਲੂਗੀ, ਤੇ ਦੂਜੀ ਗੱਲ ਇਹ, ਇਹਦੇ ਚੋਂ ਇੱਕ ਰੁਪਈਆ ਵੀ ਖਰਚ ਨਾ ਹੋਊਗਾ ਤੇ ਅੰਗਰੇਜ਼ਾਂ ਨੂੰ ਪੁੱਛ ਕੇ ਖਰਚਿਆ ਜਾਊਗਾ। ਅੰਗਰੇਜ਼ ਇੱਥੋਂ ਤੱਕ ਗਿਰ ਚੁੱਕਾ ਸੀ ਪੰਜਾਬ ਚ ਆ ਕੇ। ਉਹਨਾਂ ਨੇ ਤੇਜਾ ਸਿੰਘ ਨੂੰ ਬਣਾਉਣਾ ਵਾ ਪੰਜਾਬ ਦਾ ਬਾਦਸ਼ਾਹ, ਪੰਜਾਬ ਦਾ ਰਾਜਾ। ਤੇ ਮਰਿਆਦਾ ਦੇ ਮੁਤਾਬਕ ਰਾਜੇ ਨੂੰ ਟਿੱਕਾ ਲਾਉਂਦਾ ਵਾ ਬਾਦਸ਼ਾਹ। ਟਿੱਕਾ ਲਾਉਣਾ ਸੀ ਦਲੀਪ ਸਿੰਘ ਨੇ, ਦਿਨ ਸੀ ਸੱਤ ਅਗਸਤ ਦਾ, ਅਗਲੇ ਦਿਨ ਦਰਬਾਰ ਲੱਗਣਾ ਸੀ। ਅੰਗਰੇਜ਼ਾਂ ਨੇ ਲੱਗੇ ਦਰਬਾਰ ਵਿੱਚ ਨਮਕ ਹਰਾਮੀ ਗਦਾਰ ਤੇਜਾ ਸਿੰਘ ਨੂੰ ਰਾਜਾ ਬਣਾ ਕੇ ਪੰਜਾਬੀਆਂ ਦੇ ਸਿਰ ਤੇ ਮੜ੍ਹਨਾ ਸੀ। ਉਹਨੂੰ ਟਿੱਕਾ ਦਲੀਪ ਸਿੰਘ ਨੇ ਲਾਉਣਾ ਸੀ। ਇੱਕ ਰਾਤ ਪਹਿਲਾਂ ਮਹਾਰਾਣੀ ਜਿੰਦਾ ਨੇ ਆਪਣੇ ਦਲੀਪ ਸਿੰਘ ਨੂੰ ਕੋਲ ਬਿਠਾਇਆ। ਦਲੀਪ ਸਿੰਘ ਦੀ ਉਮਰ ਆ ਦਸ ਸਾਲ ਦੀ। ਆਪਣੇ ਪੁੱਤ ਨੂੰ ਕੋਲ ਬਿਠਾ ਕੇ ਕਹਿੰਦੀ, ਪੁੱਤ ਤੂੰ ਆ ਪੰਜਾਬ ਦਾ ਬਾਦਸ਼ਾਹ,
सिर्फ अपना डेट ऑफ बर्थ, आप सिर्फ एस्ट्रोटॉक ऐप पे मेरे साथ अपना डेट ऑफ बर्थ शेयर करिए और।
ਸਾਡੇ ਆਪਣਿਆਂ ਨੇ ਗਦਾਰੀ ਕੀਤੀ, ਅੰਗਰੇਜ਼ਾਂ ਨੇ ਗਦਾਰੀ ਕੀਤੀ, ਸਾਡੇ ਪੱਲੇ ਕੱਖ ਨਹੀਂ ਹੈਗਾ। ਪੁੱਤ ਸਵੇਰੇ ਤੂੰ ਜਾਣਾ ਵਾ, ਤੇਰੇ ਕੋਲੋਂ ਟਿੱਕਾ ਲਾਉਣਾ ਤੇਜਾ ਸਿੰਘ ਨੂੰ। ਇਹ ਤੇਜਾ ਸਿੰਘ ਉਹ ਬੰਦਾ ਵਾ ਜਿਹਨੇ ਤੇਰੇ ਬਾਪੂ ਦਾ ਰਾਜ ਭਾਗ ਖਾਧਾ ਵਾ। ਜੇ ਆਪਣੀ ਮਾਂ ਨੂੰ ਪਿਆਰ ਕਰਦਾ ਨਾ, ਸਵੇਰੇ ਜੋ ਮਰਜ਼ੀ ਹੋ ਜਾਵੇ, ਤੇਜਾ ਸਿੰਘ ਦੇ ਮੱਥੇ ਤੇ ਟਿੱਕਾ ਤੂੰ ਨਹੀਂ ਲਾਵੇਂਗਾ।
ਮਹਾਰਾਣੀ ਜਿੰਦਾ ਨੇ ਸਾਰੀ ਰਾਤ ਆਪਣੇ ਪੁੱਤ ਨੂੰ ਪੜ੍ਹਾਇਆ, ਸਾਰੀ ਰਾਤ। ਅਗਲਾ ਦਿਨ ਹੋਇਆ, ਦਰਬਾਰ ਲੱਗਾ, ਅੰਗਰੇਜ਼ ਬੈਠੇ, ਤੇਜਾ ਸਿੰਘ ਬੈਠਾ ਸਾਹਮਣੇ, ਉਹਦੇ ਮੱਥੇ ਤੇ ਟਿੱਕਾ ਲਾਉਣ ਲੱਗੇ। ਜਦੋਂ ਕੇਸਰ ਘੋਲ ਕੇ ਕੌਲੀ ਦੇ ਵਿੱਚ ਪਾ ਕੇ ਦਲੀਪ ਸਿੰਘ ਦੇ ਅੱਗੇ ਕੀਤਾ ਗਿਆ, ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਦਾ ਚੰਡਿਆ ਸੀ, ਉਹਨੇ ਦੋਵੇਂ ਹੱਥ ਪਿਛਾਂਹ ਕਰ ਲਏ। ਅੰਗਰੇਜ਼ਾਂ ਨੇ ਇੰਨਾ ਸਮਝਾਇਆ, ਇੰਨਾ ਸਮਝਾਇਆ, ਪਰ ਮਹਾਰਾਣੀ ਜਿੰਦਾਂ ਦਾ ਇੰਨਾ ਅਸਰ ਸੀ ਦਲੀਪ ਸਿੰਘ ਉੱਤੇ, ਉਹਨੇ ਇੱਕ ਵਾਰੀ ਵੀ ਹੱਥ ਖੋਲ ਕੇ ਉਹ ਟਿੱਕਾ ਤੇਜਾ ਸਿੰਘ ਦੇ ਮੱਥੇ ਤੇ ਨਹੀਂ ਲਾਇਆ। ਉਹ ਸਿਰ ਫੇਰ ਕੇ ਦਰਬਾਰ ਵਿੱਚੋਂ ਭੱਜ ਗਿਆ। ਆ ਕੇ ਆਪਣੀ ਮਾਂ ਨੂੰ ਮਿਲਿਆ, ਮਹਾਰਾਣੀ ਜਿੰਦ ਕੌਰਾਂ ਦੀ ਗਲਵੱਕੜੀ ਜਾ ਕੇ ਮਾਂ ਨੂੰ ਕਹਿੰਦਾ, ਮਾਂ ਮੈਂ ਮੱਥੇ ਤੇ ਟਿੱਕਾ ਨਹੀਂ ਲਾਇਆ, ਮੈਂ ਤੇਜਾ ਸਿੰਘ ਨੂੰ ਰਾਜਾ ਨਹੀਂ ਬਣਾਇਆ। ਮਹਾਰਾਣੀ ਜਿੰਦਾਂ ਬੜੀ ਖੁਸ਼ ਹੋਈ, ਉਹਨੇ ਆਪਣੇ ਪੁੱਤ ਦਾ ਮੂੰਹ ਚੁੰਮਿਆ, ਆਪਣੇ ਪੁੱਤ ਨੂੰ ਘੁੱਟ ਕੇ ਜੱਫੀ ਪਾਈ। ਅਸਲ 'ਚ ਮਹਾਰਾਣੀ ਜਿੰਦਾਂ ਨੂੰ ਕੀ ਪਤਾ ਹੈ ਵੀ ਮੱਥੇ ਤੇ ਟਿੱਕਾ ਨਾ ਲਾਉਣਾ ਤੇਰੇ ਲਈ ਸਭ ਤੋਂ ਵੱਡੀ ਸਜ਼ਾ ਬਣਨ ਲੱਗੀ ਅੱਜ। ਅੰਗਰੇਜ਼ਾਂ ਨੂੰ ਅੱਗ ਲੱਗ ਉੱਠੀ, ਅਸੀਂ ਪੰਜਾਬ 'ਚ ਰਾਜ ਕਰਨਾ ਵਾ, ਦਲੀਪ ਸਿੰਘ ਨੂੰ ਤਖਤ ਤੋਂ ਲਾਹ ਕੇ ਪਾਸੇ ਮਾਰਨਾ ਵਾ, ਪਰ ਦਲੀਪ ਸਿੰਘ ਨੂੰ ਚੰਡਦੀ ਆ ਉਹਦੀ ਮਾਂ। ਮਹਾਰਾਣੀ ਜਿੰਦਾਂ ਪੜ੍ਹਾਉਂਦੀ ਆ ਪੱਟੀਆਂ। ਸਭ ਤੋਂ ਪਹਿਲਾ ਕੰਮ ਇਹ ਕਰੋ, ਮਹਾਰਾਣੀ ਜਿੰਦਾਂ ਨੂੰ ਉਹਦੇ ਪੁੱਤ ਤੋਂ ਦੂਰ ਕੀਤਾ ਜਾਵੇ। ਇਹ ਸਭ ਤੋਂ ਵੱਡਾ ਪਾਪ ਸੀ ਜਿਹੜਾ ਪੰਜਾਬ ਦੀ ਧਰਤੀ ਤੇ ਅੰਗਰੇਜ਼ ਕਰਨ ਲੱਗਾ ਸੀ। ਬਾਹਰ ਅੰਦਰ ਤੁਸੀਂ ਵੀ ਘੁੰਮ ਕੇ ਵੇਖਿਆ, ਬਾਹਰ ਅੰਦਰ ਮੈਂ ਵੀ ਜਾ ਕੇ ਵੇਖਿਆ, ਅੰਗਰੇਜ਼ਾਂ ਦਾ ਕਾਨੂੰਨ ਆ, ਨਾਬਾਲਗ ਬੱਚੇ ਨੂੰ ਉਹਦੇ ਪੇਰੈਂਟਸ ਤੋਂ ਦੂਰ ਨਹੀਂ ਕੀਤਾ ਜਾ ਸਕਦਾ, ਇਹ ਅਪਰਾਧ ਗਿਣਿਆ ਜਾਂਦਾ ਏ। ਉਹਦੀ ਮਾਂ-ਬਾਪ ਤੋਂ ਦੂਰ ਨਹੀਂ ਕਰਦੇ ਉਹ, ਕੁਝ ਵੀ ਹੋ ਜਾਵੇ। ਪਰ ਅੰਗਰੇਜ਼ਾਂ ਨੇ ਇਹ ਨਿਯਮ ਪੰਜਾਬ ਤੇ ਲਾਗੂ ਨਹੀਂ ਕੀਤਾ, ਕਿਉਂਕਿ ਪੰਜਾਬ ਦੀ ਵਜ਼ਾਰਤ ਚਾਹੀਦੀ ਸੀ ਅੰਗਰੇਜ਼ਾਂ ਨੂੰ। ਉਹਨਾਂ ਨੂੰ ਪਤਾ ਸੀ ਕਿ ਜੇ ਪੰਜਾਬ ਲੈਣਾ ਵਾ, ਮਹਾਰਾਣੀ ਜਿੰਦਾਂ ਨੂੰ ਦਲੀਪ ਸਿੰਘ ਤੋਂ ਦੂਰ ਕਰੋ। ਮਹਾਰਾਣੀ ਜਿੰਦਾਂ ਨੂੰ ਮਹੱਲ ਚੋਂ ਕੱਢਿਆ, ਚੁੱਕ ਕੇ ਤੇ ਚਨਾਰ ਦੇ ਕਿਲੇ ਚ, ਇੱਥੋਂ ਚੁੱਕ ਕੇ ਉਹਨੂੰ ਸੰਮਣ ਬੁਰਜ ਦੇ ਵਿੱਚ ਕੈਦ ਕਰ ਦਿੱਤਾ ਗਿਆ, ਲਾਹੌਰ ਦੇ ਵਿੱਚ। ਪਾਬੰਦੀ ਲਾ ਦਿੱਤੀ ਅੰਗਰੇਜ਼ ਨੇ, ਮਹਾਰਾਣੀ ਜਿੰਦਾ ਤੂੰ ਆਪਣੇ ਪੁੱਤ ਦਾ ਮੂੰਹ ਨਹੀਂ ਵੇਖ ਸਕੇਂਗੀ, ਤੂੰ ਆਪਣੇ ਪੁੱਤ ਨੂੰ ਮਿਲ ਨਹੀਂ ਸਕੇਂਗੀ। ਸੰਮਣ ਬੁਰਜ ਵਿੱਚ ਖਲੋਤੀ ਉਹ ਦੂਰ ਆਪਣੇ ਪਤੀ ਪਰਮੇਸ਼ਰ ਸ਼ੇਰੇ ਪੰਜਾਬ ਦੀ ਮੜੀ ਨੂੰ ਵੇਖ ਕੇ ਗੁਜ਼ਾਰਾ ਕਰ ਛੱਡਿਆ ਕਰੇ। ਕਦੇ ਕਦੇ ਮਹੱਲ ਦੇ ਥੱਲਿਓਂ, ਸੰਮਣ ਬੁਰਜ ਦੇ ਥੱਲਿਓਂ ਮਹਾਰਾਜਾ ਦਲੀਪ ਸਿੰਘ ਲੰਘਿਆ ਕਰੇ, ਉਹ ਆਪਣੇ ਦਲੀਪ ਸਿੰਘ ਨੂੰ ਵੇਖ ਕੇ ਗੁਜ਼ਾਰਾ ਕਰ ਲਿਆ ਕਰੇ। ਪਰ ਮਹਾਰਾਣੀ ਜਿੰਦਾਂ ਨੂੰ ਕੀ ਪਤਾ ਸੀ ਵੀ ਸਖਤੀ ਇਸ ਤੋਂ ਵੱਡੀ ਹੋਣ ਲੱਗੀ ਆ। ਅੰਗਰੇਜ਼ਾਂ ਨੇ ਨਿਯਮ ਪਾ ਦਿੱਤਾ, ਮਹਾਰਾਣੀ ਜਿੰਦਾਂ ਨੂੰ ਇੱਥੋਂ ਕੱਢੋ, ਉਹਨੂੰ ਸ਼ੇਖੂਪੁਰੇ ਪਹੁੰਚਾ ਦਿਓ। ਸ਼ੇਖੂਪੁਰਾ ਉਹ ਜਗ੍ਹਾ ਏ ਜਿੱਥੇ ਬੰਦੇ ਨੂੰ ਇੱਕ ਵਾਰੀ ਪਹੁੰਚਾ ਦਿੰਦੇ ਸੀ ਤੇ ਮੁੜ ਕੇ ਉਹ ਬੰਦਾ ਮਰ ਕੇ ਬਾਹਰ ਨਿਕਲਦਾ ਸੀ, ਉੱਥੋਂ ਬੰਦਾ ਕਦੀ ਜੀਂਦਾ ਨਹੀਂ ਸੀ ਆਇਆ। ਇਹ ਇਹੋ ਹੀ ਸ਼ੇਖੂਪੁਰਾ ਸੀ ਜਿੱਥੇ ਮਹਾਰਾਣੀ ਜਿੰਦਾਂ ਦਾ ਜਵਾਈ ਕਦੀ ਕੈਦ ਕਰਕੇ, ਉਹਦਾ ਜੀਜਾ ਕਦੀ ਕੈਦ ਕਰਕੇ ਮਾਰਿਆ ਸੀ, ਜਵਾਲਾ ਸਿੰਘ। ਉਹਨੇ ਹੀ ਤੇ ਰਿਸ਼ਤਾ ਕਰਵਾਇਆ ਸੀ ਮਹਾਰਾਣੀ ਜਿੰਦਾਂ ਦਾ ਤੇ ਸ਼ੇਰੇ ਪੰਜਾਬ ਦਾ, ਉਹ ਵਿਚੋਲਾ ਸੀ। ਉਹਨੂੰ ਪਹੁੰਚਾਉਣਾ ਵਾ ਸ਼ੇਖੂਪੁਰੇ। ਅੰਗਰੇਜ਼ਾਂ ਨੇ ਲਿਖਤੀ ਆਰਡੀਨੈਂਸ ਜਾਰੀ ਕਰ ਦਿੱਤਾ ਕਿ ਮਹਾਰਾਣੀ ਜਿੰਦਾਂ ਤੇ ਦਲੀਪ ਸਿੰਘ ਹੁਣ ਦੋਵੇਂ ਇਕੱਠੇ ਨਹੀਂ ਰਹਿ ਸਕਦੇ, ਮਹਾਰਾਣੀ ਜਿੰਦਾਂ ਜਾਊਗੀ ਸ਼ੇਖੂਪੁਰੇ। ਅੰਗਰੇਜ਼ ਕਹਿੰਦਾ ਇਹਦੇ ਵਾਸਤੇ ਦਲੀਪ ਸਿੰਘ ਨੂੰ ਆਨੇ ਬਹਾਨੇ ਘਰੋਂ ਬਾਹਰ ਕੱਢ ਕੇ ਖੜੋ, ਕਿਉਂਕਿ ਜੇ ਸਾਹਮਣੇ ਮਾਂ ਤੇ ਪੁੱਤ ਨੂੰ ਜੁਦਾ ਕੀਤਾ ਇਹ ਰੋਣਗੇ, ਕਲਪਣਗੇ, ਬਹੁਤ ਨੁਕਸਾਨ ਵੀ ਹੋ ਸਕਦਾ, ਕੋਈ ਫੌਜ ਵਿੱਚੋਂ ਸਰਦਾਰ ਵੀ ਭੜਕ ਸਕਦੇ ਆ। ਇਸ ਕਰਕੇ ਦਲੀਪ ਸਿੰਘ ਨੂੰ ਆਨੇ ਬਹਾਨੇ ਘਰੋਂ ਬਾਹਰ ਖੜੋ ਕਿ ਤੈਨੂੰ ਕੁਝ ਵਿਖਾ ਕੇ ਲਿਆਉਣਾ ਵਾ। ਤੇ ਜਦੋਂ ਦਲੀਪ ਸਿੰਘ ਘਰੋਂ ਬਾਹਰ ਚਲਾ ਜਾਵੇ, ਉਦੋਂ ਚੁੱਪ ਕਰਕੇ ਮਹਾਰਾਣੀ ਜਿੰਦਾਂ ਨੂੰ ਕੈਦ ਕਰਕੇ ਤੇ ਲਾਹੌਰੋਂ ਕੱਢ ਕੇ ਤੇ ਸ਼ੇਖੂਪੁਰੇ ਪਹੁੰਚਾ ਦਿਓ। ਅੱਜ ਦਲੀਪ ਸਿੰਘ ਨੂੰ ਨਵੇਂ ਕੱਪੜੇ ਪਾਏ ਗਏ। ਆਪਣੀ ਮਾਂ ਨੂੰ ਪੁੱਛਦਾ, ਮਾਂ ਮੈਨੂੰ ਤਿਆਰ ਕਿਉਂ ਕੀਤਾ ਜਾ ਰਿਹਾ, ਆਪਾਂ ਚੱਲੇ ਕਿਤੇ? ਮਹਾਰਾਣੀ ਜਿੰਦਾਂ ਨੂੰ ਪਤਾ ਸੀ ਜਿੰਦਾਂ ਅੱਜ ਤੈਨੂੰ ਨਾ ਕੱਢ ਦੇਣਾ, ਤੇਰਾ ਪੁੱਤ ਦੇ ਨਾਲ ਇਹ ਆਖਰੀ ਮੇਲਾ ਵਾ। ਪਰ ਆਪਣੇ ਪੁੱਤ ਨੂੰ ਕਹਿੰਦੀ, ਪੁੱਤ ਆਪਾਂ ਨਹੀਂ ਚੱਲੇ, ਤੂੰ ਕੱਲਾ ਚੱਲਿਆ ਵਾ। ਦਲੀਪ ਸਿੰਘ ਨੇ ਜਿੱਦ ਕਰਕੇ ਆਖਿਆ, ਮਾਂ ਤੇਰੇ ਤੋਂ ਬਿਨਾ ਮੈਨੂੰ ਕੁਝ ਚੰਗਾ ਨਹੀਂ ਲੱਗਣਾ, ਤੇਰੇ ਤੋਂ ਬਿਨਾ ਮੇਰਾ ਜੀ ਨਹੀਂ ਲੱਗਣਾ। ਮਹਾਰਾਣੀ ਜਿੰਦਾਂ ਨੇ ਰਮਜ਼ ਮਾਰ ਕੇ ਆਖਿਆ, ਪੁੱਤ ਤੈਨੂੰ ਜੀ ਲਾਉਣ ਦੀ ਆਦਤ ਪਾਉਣੀ ਪੈਣੀ ਹੁਣ। ਹੁਣ ਅੱਠ ਨੌ ਸਾਲ ਦਾ ਬੱਚਾ ਇਸ ਰਮਜ਼ ਨੂੰ ਥੋੜਾ ਸਮਝਦਾ ਕਿ ਮਾਂ ਕਹਿ ਕੀ ਰਹੀ ਮੈਨੂੰ। ਉਹਨੂੰ ਨਵੇਂ ਕੱਪੜੇ ਪਾਏ ਗਏ, ਹਾਥੀ ਦੇ ਉੱਤੇ ਬਿਠਾਇਆ ਗਿਆ। ਹਾਥੀ ਤੇ ਬਿਠਾ ਕੇ ਸ਼ਾਲਾਮਾਰ ਬਾਗ ਵਿਖਾਉਣ ਵਾਸਤੇ ਗੁਲਾਬ ਸਿੰਘ ਅਟਾਰੀ ਵਾਲਾ ਨਾਲ ਲੈ ਕੇ ਤੁਰ ਪਿਆ। ਇਧਰੋਂ ਅੰਗਰੇਜ਼ ਆਇਆ, ਮਹਾਰਾਣੀ ਜਿੰਦਾਂ ਨੂੰ ਕਹਿੰਦਾ ਆਪਣਾ ਜੋ ਸਮਾਨ ਮਾੜਾ ਮੋਟਾ ਚੁੱਕਣਾ ਚੁੱਕੋ ਤੇ ਤੁਸੀਂ ਸ਼ੇਖੂਪੁਰ ਜਾਣ ਦੀ ਤਿਆਰੀ ਕਰੋ। ਮਹਾਰਾਣੀ ਜਿੰਦਾਂ ਨੇ ਅੰਗਰੇਜ਼ ਕੋਲੋਂ ਇੱਕ ਮੰਗ ਮੰਗੀ, ਕਹਿੰਦੀ ਪੁੱਤ ਤੇ ਤੁਸੀਂ ਮੇਰਾ ਲੈ ਹੀ ਗਏ ਜੇ, ਮੈਨੂੰ ਮਿਲਾਉਣਾ ਨਹੀਂ ਹੁਣ ਮੈਨੂੰ ਪਤਾ ਹੈ, ਇੱਕ ਵਾਰ ਸ਼ੇਰੇ ਪੰਜਾਬ ਦੀ ਮੜੀ ਤੇ ਜਾ ਲੈਣ ਦਿਓ, ਪਤਾ ਨਹੀਂ ਮੁੜ ਕੇ ਮੇਲੇ ਹੋਣੇ ਕਿ ਨਹੀਂ ਹੋਣੇ। ਅੰਗਰੇਜ਼ ਕਹਿੰਦਾ ਬਿਲਕੁਲ ਨਹੀਂ।